ਅੱਗੇ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ। ਆਇਆ ਜੱਗ ਉੱਤੇ ਪੁੱਤਰ ਅਕਾਲ ਦਾ, ਕੋਈ ਸੂਰਮਾ ਨਾ ਡਿੱਠਾ ਜਿਹਦੇ ਨਾਲ ਦਾ। ਵਗੇ ਜ਼ੁਲਮਾਂ ਦੇ ਹਾੜੇ ਜਿਹਨੇ ਰੋਕ ਲਏ, ਜ਼ੁਲਮਾਂ ਦੇ ਹਾੜੇ ਜਿਹਨੇ ਰੋਕ ਲਏ, ਹਿੱਕ ਡਾਹ ਕੇ ਜਿਹਨੇ ਰੋਕੀਆਂ ਹਨੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਉਹ ਦੁਖੀ ਕਸ਼ਮੀਰ ਆਇਆ ਘੱਤ ਕੇ ਵਹੀਰ ਨੇ, ਗੁਰੂ ਦਰਬਾਰੇ ਆ ਕੇ ਪਾਏ ਜਦੋਂ ਕੀਰਨੇ। ਹਾਂ, ਦੁਖੀ ਕਸ਼ਮੀਰ ਆਇਆ ਘੱਤ ਕੇ ਵਹੀਰ ਨੇ, ਗੁਰੂ ਦਰਬਾਰੇ ਆ ਕੇ ਪਾਏ ਜਦੋਂ ਕੀਰਨੇ। ਪਿਤਾ ਹੱਸ ਕੁਰਬਾਨੀ ਦੇ ਲਈ ਤੋਰਿਆ, ਹੱਸ ਕੁਰਬਾਨੀ ਦੇ ਲਈ ਤੋਰਿਆ, ਛੋਟੀ ਆਰਜ਼ੂ ਤੇ ਵੱਡੀਆਂ ਦਲੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਉਹ ਅੱਖਾਂ ਸਾਹਮਣੇ ਦੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ। ਹਾਂ, ਅੱਖਾਂ ਸਾਹਮਣੇ ਦੇਖਿਆ ਨਾ ਪੁੱਤ ਕੋਈ ਵਾਰਦਾ, ਪੁੱਤ ਕੁਰਬਾਨ ਕਰ ਸ਼ੁਕਰ ਗੁਜ਼ਾਰਦਾ। ਉਹ ਕੌਣ ਆਖਦਾ ਝੁਕਾ ਕੇ ਸ਼ੀਸ਼ੇ ਆਪਣਾ, ਆਖਦਾ ਝੁਕਾ ਕੇ ਸ਼ੀਸ਼ੇ ਆਪਣਾ, ਦਾਤਾ ਮੋੜੀਆਂ ਏ ਮਾਨਤਾਂ ਮੈਂ ਤੇਰੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ। ਉਹ ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖਿੜ ਖਿੜ ਹੱਸਿਆ। ਉਹ ਨੂਰੇ ਮਾਹੀ ਛੋਟਿਆਂ ਦਾ ਹਾਲ ਜਦੋਂ ਦੱਸਿਆ, ਜਿਗਰਾ ਏ ਤਨ ਦਾਤਾ ਖਿੜ ਖਿੜ ਹੱਸਿਆ। ਉਹ ਬੂਟਾ ਕਾਈ ਵਾਲਾ ਤੀਰ ਨਾਲ ਪੁੱਟ ਕੇ, ਕਾਈ ਵਾਲਾ ਤੀਰ ਨਾਲ ਪੁੱਟ ਕੇ, ਜੜ੍ਹਾਂ ਜ਼ੁਲਮੀ ਉਹ ਰਾਜ ਵਿੱਚੋਂ ਖੇੜੀਆਂ। ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸਮੇਸ਼ ਰੀਸਾਂ ਤੇਰੀਆਂ। ਉਹ ਸਾਰਾ ਪਰਿਵਾਰ ਹੱਸ ਕੌਮ ਉੱਤੋਂ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ। ਉਹ ਸਾਰਾ ਪਰਿਵਾਰ ਹੱਸ ਕੌਮ ਉੱਤੋਂ ਵਾਰਿਆ, ਮਾਛੀਵਾੜੇ ਜੰਗਲਾਂ 'ਚ ਸ਼ੁਕਰ ਗੁਜ਼ਾਰਿਆ।
ਉਹ ਘੋੜਾ ਜੱਸ ਗਾ ਕੇ ਫੌਜੀ ਸਾਂਤ ਤੋਹਫਿਆ, ਜੱਸ ਗਾ ਕੇ ਜਾਗੋ ਲੈਣ ਵਾਲਿਆ, ਤਾਈਓ ਪਾ ਲਈਆਂ ਮੰਜ਼ਲਾਂ ਉਚੇਰੀਆਂ, ਭਾਵੇਂ ਸੈਂਕੜੇ ਤਪਾਈ ਬੈਠੇ ਧੂਣੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ ਤੇਰੀਆਂ, ਕੌਣ ਕਰੂ ਦਸ਼ਮੇਸ਼ ਰੀਸਾਂ।